ਮੋਟਰਸਾਈਕਲ ਚੋਰੀ ਕਰਨ ਵਾਲੇ ਗਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ પાસેੋਂ ਚੋਰੀ ਦੇ 9 ਮੋਟਰਸਾਈਕਲ ਕੀਤੇ ਬਰਾਮਦ ਡਾਕਟਰ ਨਾਨਕ ਸਿੰਘ ਸੀਨੀਅਰ ਕਪਤਾਨ ਪੁਲਿਸ ਪਟਿਆਲਾ ਵੱਲੋਂ ਸਮਾਜ ਵਿਰੋਧੀ ਅੰਸ਼ਰਾਂ ਦੇ ਖਿਲਾਫ ਵੱਡੀ ਗਈ ਮੁਹਿੰਮ ਤਹਿਤ ਸ੍ਰੀ ਪਲਵਿੰਦਰ ਸਟੀਮਾ ਪੀਪੀਐਸ ਕਪਤਾਨ ਪੁਲਿਸ ਸਿਟੀ ਪਟਿਆਲਾ ਦੇ ਚ ਦੇ ਦਿਸ਼ਾ ਨਿਰਦੇਸ਼ਾਂ ਤੇ ਸ੍ਰੀ ਸਤਨਾਮ ਸਿੰਘ ਪੀਪੀਐਸ ਉਪ ਕਬਤਾਨ ਪੁਲਿਸ ਸਿਟੀ ਬਨ ਪਟਿਆਲਾ ਦੀ ਨਿਗਰਾਨੀ ਅਧੀਨ ਇੰਸਪੈਕਟਰ ਗगनਦੀਪ ਮੁਖ ਅਫਸਰ ਥਾਣਾ ਸਿਵਲ ਲਾਈਨ ਪਟਿਆਲਾ ਅਤੇ ਐਸ ਆਈ ਜਨਕ ਰਾਜ ਇਨਚਾਰਜ ਚੌਕੀ ਮਾਡਲ ਟਾਊਨ ਪਟਿਆਲਾ ਦੀ ਅਗਵਾਈ ਹੇਠ ਐਸ ਆਈ ਅਮਨ ਕਮਾਲ ਸਮੇਤ ਪੁਲਿਸ ਪਾਰਟੀ ਵੱਲੋਂ ਦੋ ਮੋਟਰਸਾਈਕਲ ਸਵਾਰਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਨੌ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਐਸ ਆਈ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕੀ ਕਰਨਾ? ਇਹ ਪ੍ਰੈਸ ਕਾਨਫਰੰਸ ਅੱਜ ਇਹ ਨੌ ਮੋਟਰਸਾਈਕਲ ਰਿਕਵਰ ਕੀਤੇ ਨੇ ਚੋਰੀ ਦੇ ਦੋ ਦੋਸ਼ੀ ਫੜੇਗੇ ਨੇ ਸਿਲੂਨ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਇਸ ਵੰਡ ਚ ਜਿਹੋ ਵੈਸ ਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਕੰਮ ਕਰਦੇ ਹੋਏ ਐਸਐਚਓ ਸਿਵਲ ਲਾਈਨ ਤੇ ਸਬ ਇੰਸਪੈਕਟਰ ਜਨਕਰਾਜ ਪੰਚਾਰ ਚ ਮਾਡਲ ਟਾਊਨ ਦੀ ਟੀਮ ਜਿਚੇ ਐਸੇ ਪੌਨ ਕੁਮਾਰ ਸੀਗੇ ਉਹਨਾਂ ਨੇ ਇੱਕ 85 ਨੰਬਰ ਮਕਦਮਾ ਦਰਜ ਹੋਇਆ ਸੀ ਮੋਟਰਸਾਈਕਲ ਚੋਰੀ ਦਾ ਜਿਹਦੀ ਅੱਗੇ ਤਫਤੀਸ਼ ਕਰਦੇ ਹੋਏ ਸਪਲੈਂਡਰ ਮੋਟਰਸਾਈਕਲ ਚੋਰੀ ਹੋਈ ਸੀ ਰਜਿੰਦਰਾ ਹਸਪਤਾਲ ਤੋਂ ਦਸਕਾ ਥਾਣਾ ਮਹਿਰਾ ਤੋਂ ਦੋ ਲੋਕ ਸੀ ਨੇ ਮਨਪ੍ਰੀਤ ਸਿੰਘ ਇੱਕ ਮੁੰਡਾ ਪ੍ਰਦੀਪ ਹੈ ਇਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਨੂੰ ਅੱਗੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਉਹ ਚੋਰੀਸ਼ਾ ਦਾ ਮੋਟਰਸਾਈਕਲ ਵੀ ਮਿਲਿਆ ਤੇ ਇਦੂ ਲਾਵਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਇਹਨਾਂ ਦੇ ਫਰਦ ਬੈਨ ਇਨਕਸ਼ਾਫ ਦੇ ਮੁਤਾਬਕ ਇਹਨਾਂ ਤੋਂ 8 ਮੋਟਰਸਾਈਕਲ ਹੋਰ ਚੋਰੀ ਦੇ ਰਿਕਵਰ ਹੋਏ ਨੇ ਕੁੱਲ 9 ਮੋਟਰਸਾਈਕਲ ਚੋਰੀ ਦੇ ਰਿਕਵਰ ਹੋਏ ਨੇ ਇਹ ਬਹੁਤ ਹੀ ਚੰਗਾ ਸਰਾਨੀਆ ਕੰਮ ਹੈ ਸਰ ਸਰਡਰ ਪਰਾਨੇ ਸਮੇਂ ਤੋਂ ਲੱਗ ਪੜਿਆ ਰਹੇ ਸੀ ਇਹ ਅੱਗੇ ਵੀ ਇਹਨਾਂ ਦਾ ਸਾਰਾ ਐਂਟੀਸੀਡੈਂਟ ਚੈਕ ਕਰਾਈ ਕੀਤਾ ਜਾ ਰਿਹਾ ਹੈ ਤੇ ਕਲੀਅਰ ਕੀਤਾ ਜਾ ਰਿਹਾ ਹੈ ਪ੍ਰਾਣਾ ਪਰਚਾ ਵੀ ਸੀ ਇਹਨਾਂ ਦੇ ਉੱਪਰ ਤੋਂ ਹਾਂ ਜੀ ਪੁਰਾਣੇ ਪੱਲਾਂ ਦੇ ਪਰਚੇ ਨੇ ਇਹਦੇ ਬਾਈਕ ਦੇ ਹੁਣ ਉਹ ਕਿਹ ਲੋਕਲ ਪਿਆਲਾ ਤੇ ਨੇ ਆ ਬਾਹਰ ਅੰਦਰ ਤੇ ਕਿੱਥੋਂ ਦੇ ਰਹੇ ਹੋ ਹੁਣ ਸਾਰਾ ਇਹਨਾਂ ਦਾ ਜਿਹੜੇ ਬਾਈਕ ਨੇ ਇਹਨਾਂ ਦੇ ਇਹਨਾਂ ਬਾਈਕ ਦੇ ਸਬੰਧ ਚ ਉਹਨਾਂ ਦਾ ਚੈਸੀ ਨੰਬਰ ਤੇ ਇੰਜਨ ਨੰਬਰ ਅੱਗੇ ਉਦੇ ਅਧਾਰ ਤੇ ਅੱਗੇ ਸਾਰਾ ਕੰਮ ਕੀਤਾ ਅੱਗੇ ਸਿਰ ਕਿੰਨੂੰ ਸੇਲ ਆਫ ਕਰਦੇ ਸੀ ਕੋਈ ਵੈਰੀ ਗੱਲਬਾਤ ਹੋਈ ਹੈ ਇਹ ਹਜੇ ਤਫਤੀਸ਼ ਦਾ ਵਿਸ਼ਾ ਹੈ ਦਰਾਂਨੇ ਰਿਮਾਂਡ ਕਿ ਕਿੰਨੇ ਸਮੇਂ ਤੋਂ ਐਕਟਿਵ ਸੀ ਜੀ ਇਹ ਦੌਰਾਨੇ ਰਿਮਾਂਡ ਪੁਛਣੀ ਚਾਹਲ ਦੀ ਕਿ ਦਿੱਤਾ ਇੰਨਾ ਤੋਂ ਅੱਠ ਮੋਟਰਸਾਈਕਲ ਹੋ ਰਿਕਵਰ ਹੋਏ ਨੇ ਤੇ ਕੁੱਲ ਨੌ ਹੋ ਗਏ ਮੋਟਰਸਾਈਕਲ ਇਹ ਦਰਾਂਨੇ ਰਿਮਾਂਡ ਅੱਗੇ 21 ਸਨਮਰ ਦੇ ਲਈ ਜੀ ਮੂਸ਼ੀ ਸਰ ਜੀ ਬਰਕਰਾਰ ਯੰਗ ਮੁੰਡੇ ਨੂੰ ਚੋਰ ਪੁੱਛ ਬੁੱਛ ਸਰ ਪੀਨੈਸ਼ਾ ਬਗਿਆ ਕਰਦੇ ਸੀ ਜੀ ਇਹ ਇਹ ਇਹਨਾਂ ਦਾ ਡੋਪ ਟੈਸਟ ਇਹਨਾਂ ਦਾ ਡੋਪ ਟੈਸਟ ਕਰਵਾਤੀ ਜੀ ਗੱਲ ਕਲੀਅਰ ਹੋਊਗੀ ਪਰ ਹਾਦਸੇ ਪੱਟੀਆਂ ਦੀ ਰਿਪੋਰਟ ਨਹੀਂ ਲੱਗਦੀ ਤੇ ਚੋਰੀ ਕਰਨ ਤੋਂ ਬਾਅਦ ਕਿੱਥੇ ਵਰਤੇ ਸੀ ਕੋਈ ਆ ਹਲੇ ਇਹ ਵੀ ਤਫ਼ਤੀਸ਼ ਹੈ ਤਫ਼ਤੀਸ਼ ਦਾ ਇਹ ਵੀ ਸ਼ੁਰੂ ਤਫ਼ਤੀਸ਼ ਨਾ ਕਿਹੜੇ ਕਿਹੜੇ ਇਲਾਕੇ ਦਾ ਚੋਰੀ ਕੀਤੀਆਂ ਨੇ ਇਹ ਮੋਟਰਸਾਈਕਲ ਜਿਆਦਾ ਮੋਟਰਸਾਈਕਲ ਚੋਰੀ ਇਹਨਾਂ ਨੇ ਸ਼ਿਵਨਾਈ ਨੇਰੀ ਜੀ ਜੰਧਰਾ ਹਸਪੀਟਲ ਦੇ ਨੇੜੇ ਚੋਕ ਇਧਰ ਕੀ